ਮੋਦੀ ਐਵੇਂ ਲੋਕਾਂ 'ਚ ਕਹੀ ਜਾਵੇ ਵੀ ਅਸੀਂ ਆਰਥਿਕ ਤੌਰ ਤੇ ਬਹੁਤ ਵਿਕਾਸ ਹੋ ਰਿਹਾ, ਮੈਂ ਉਹਦੇ ਨਾਲ ਸਹਿਮਤ ਨਹੀਂ। ਮਾਨ ਦੀ ਗੱਲ ਨਾਲ ਸਹਿਮਤ ਨਹੀਂ। ਇਹ ਜਿਹੜੇ ਬੱਚੇ ਆ ਰਹੇ ਨੇ, ਇਹਨਾਂ ਦੇ ਕਾਗਜ਼ ਕੰਪਲੀਟ ਨਹੀਂ, 2 ਨੰਬਰ 'ਚ ਗਏ ਆ, ਵਾਪਸ ਆ ਰਹੇ ਆ। ਉਹ ਸਰਕਾਰ ਭੇਜ ਰਹੀ ਆ। ਜਾਂ ਤਾਂ ਮੋਦੀ ਆਪ ਪ੍ਰਬੰਧ ਕਰੇ ਉਹਨਾਂ ਨੂੰ ਲਿਆਉਣ ਦਾ, ਤੇ ਫਿਰ ਜਿੱਥੇ ਮਰਜ਼ੀ ਉਤਾਰ ਲੈਣ।
ਇੱਥੇ ਵੀ ਜਦੋਂ ਹੋਰ ਸਟੇਟਾਂ 'ਚ ਇਹ ਪੰਜਾਬ ਨੂੰ ਬਦਨਾਮ ਕਰਦੇ ਆ, ਬਾਰਡਰ ਬੈਲਟ ਹੈ, ਲਾਗੇ ਪਾਕਿਸਤਾਨ ਪੈਂਦਾ ਹੈ, ਜੰਗੀ ਜਹਾਜ਼ ਇੱਥੇ ਉਤਰਦਾ ਹੈ, ਇਹ ਨਹੀਂ ਹੋਣਾ ਚਾਹੀਦਾ, ਮੈਂ ਵਿਰੋਧ ਕਰਦਾ, ਇਹ ਚੀਜ਼ ਤੁਹਾਨੂੰ ਸਮਝ।
ਮੈਂ ਇਹ ਭਗਵੰਤ ਮਾਨ ਦੀ ਗੱਲ ਨਾਲ ਸਹਿਮਤ ਨਹੀਂ। ਇਹ ਜਿਹੜੇ ਬੱਚੇ ਆ ਰਹੇ ਨੇ, ਇਹਨਾਂ ਦੇ ਕਾਗਜ਼ ਕੰਪਲੀਟ ਨਹੀਂ, 2 ਨੰਬਰ 'ਚ ਗਏ ਆ, ਵਾਪਸ ਆ ਰਹੇ ਆ। ਉਹ ਸਰਕਾਰ ਭੇਜ ਰਹੀ ਆ। ਜਾਂ ਤਾਂ ਮੋਦੀ ਆਪ ਪ੍ਰਬੰਧ ਕਰੇ ਉਹਨਾਂ ਨੂੰ ਲਿਆਉਣ ਦਾ, ਤੇ ਫਿਰ ਜਿੱਥੇ ਮਰਜ਼ੀ ਉਤਾਰ ਲੈਣ। ਜਦੋਂ ਉਹਨਾਂ ਭੇਜਣਾ, ਉਹਨਾਂ ਆਪਣੀ ਮਰਜ਼ੀ ਨਾਲ ਉਤਰਨਾ। ਔਰ ਮੈਕਸੀਮਮ ਬੱਚੇ ਪੰਜਾਬ ਦੇ ਨੇ, ਇਸ ਕਰਕੇ ਉਹ ਪ੍ਰੈਫਰ ਪੰਜਾਬ ਨੂੰ ਕਰਦੇ।
ਤੇ ਕੀ ਸਮਝਦੇ ਹੋ ਅੱਗੇ ਕਿ ਜਿਹੜੇ ਹੋਰ ਵੀ ਬੱਚੇ ਆ ਰਹੇ 18,000 ਦੇ ਬੱਚੇ, ਕਿਸ ਤਰ੍ਹਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਉਹਨਾਂ ਦੇ ਗਾਂਹ ਮੁੜ ਵਸੇਵੇ ਵਾਸਤੇ, ਕੀ ਕਰਨਾ ਚਾਹੀਦਾ ਜੀ?
ਮੈਂ ਕਹਿੰਦਾ ਜਿੰਨੇ ਵੀ ਬੱਚੇ ਆ ਰਹੇ ਆ, ਮੋਦੀ ਨੂੰ ਉਹਨਾਂ ਨਾਲ ਬਹਿ ਕੇ ਗੱਲ ਕਰਨੀ ਚਾਹੀਦੀ ਸੀ। ਅਸੀਂ ਪ੍ਰਬੰਧ ਕਰਾਂਗੇ, ਤੁਸੀਂ ਜਿਹੜੇ ਵੀ ਸਾਡੇ ਇੱਥੇ ਆਪਣੇ ਹਿੰਦੁਸਤਾਨ ਦੇ 2 ਨੰਬਰ 'ਚ ਨੇ, ਅਸੀਂ ਉਹਨਾਂ ਨੂੰ ਆਪ ਲੈ ਕੇ ਜਾਵਾਂਗੇ, ਤੁਸੀਂ ਫਿਕਰ ਨਾ ਕਰੋ।
ਨਹੀਂ, ਹੁਣ ਜਿਹੜੇ ਮੁੰਡੇ ਆ ਗਏ ਨੇ, ਕੋਈ 60 ਲੱਖ, ਕੋਈ 40 ਲੱਖ ਕਰਜ਼ੇ ਚੁੱਕ ਕੇ ਲੈ ਗਿਆ, ਸਰਕਾਰਾਂ ਦੋਨਾਂ ਸਰਕਾਰਾਂ ਨੂੰ ਕੀ ਚੱਲਣਾ ਕਿ ਗਾਂਹ ਉਹ ਬੱਚਿਆਂ ਦਾ ਫਿਊਚਰ ਕਿਸ ਤਰ੍ਹਾਂ ਰਾਜੀ?
ਵੇਖੋ, ਜਿਹੜੇ ਬੱਚੇ ਆ ਰਹੇ ਨੇ, ਉਹ ਤਾਂ ਉਹਨਾਂ ਦੇ ਘਰ ਤਬਾਹ ਹੋ ਗਏ ਆ। ਬਹੁਤ ਸਾਰੇ ਪੇਰੈਂਟਸ ਦਾ ਮੈਂ ਸੁਣਿਆ, ਉਹ ਕਹਿੰਦੇ ਨੇ ਸਾਨੂੰ ਮਜਬੂਰੀ ਬੱਚਿਆਂ ਨੂੰ ਭੇਜਣਾ ਪਿਆ ਕਿ ਬੱਚਿਆਂ ਦਾ ਸਾਡੇ ਤੇ ਪ੍ਰੈਸ਼ਰ ਬੜਾ ਸੀ, ਘਰ ਵੀ ਖਤਮ ਹੋ ਗਿਆ, ਬਜ਼ੁਰਗ ਵੀ ਖਤਮ ਹੋ ਗਏ, ਬੱਚਿਆਂ ਦਾ ਫਿਊਚਰ ਵੀ ਖਤਮ ਆ।
ਕੀ ਕਾਰਨ ਬੱਚੇ ਬਾਹਰ ਜਾਂਦੇ ਜੀ ਇੱਥੇ ਪੰਜਾਬ 'ਚ?
ਬੱਚਿਆਂ ਦਾ ਕਰਨਾ, ਅਸੀਂ ਉਹਨਾਂ ਦਾ ਪ੍ਰਬੰਧ ਹੀ ਨਹੀਂ ਕਰ ਸਕੇ ਇੱਥੇ।
ਸਰਕਾਰਾਂ,
ਇਹ ਸਰਕਾਰਾਂ ਦੀ ਫੇਲਰ ਆ। ਨਾ ਪੰਜਾਬ ਸਰਕਾਰ ਨਾ ਹਿੰਦੁਸਤਾਨ ਦੀ ਸਰਕਾਰ ਲੋਕਾਂ ਦਾ ਪ੍ਰਬੰਧ ਨਹੀਂ ਕਰ ਸਕੀ। ਉਹ ਸਭ ਤੋਂ ਵੱਡੀ ਆਪਣੇ ਹਿੰਦੁਸਤਾਨ ਦੀ ਸਰਕਾਰ ਦੀ ਇਹ ਆ ਬਈ ਇੱਥੇ ਇੰਨੀ ਬੇਰੁਜ਼ਗਾਰੀ ਆ ਜਿਹੜੀ ਮੈਂ ਬਿਆਨ ਨਹੀਂ ਕਰ ਸਕਦਾ। ਮੋਦੀ ਐਵੇਂ ਲੋਕਾਂ 'ਚ ਕਹੀ ਜਾਵੇ ਵੀ ਅਸੀਂ ਆਰਥਿਕ ਤੌਰ ਤੇ ਬਹੁਤ ਵਿਕਾਸ ਹੋ ਰਿਹਾ, ਮੈਂ ਉਹਦੇ ਨਾਲ ਸਹਿਮਤ ਨਹੀਂ।
ਉਹ ਸਟੇਟ ਦਾ, ਸਟੇਟ ਗਵਰਨਮੈਂਟ, ਪੰਜਾਬ ਗਵਰਨਮੈਂਟ ਦਾ ਉਹਨੂੰ ਕਿਸ ਤਰ੍ਹਾਂ?
ਹਾਂਜੀ, ਤੇ ਪੰਜਾਬ ਗਵਰਨਮੈਂਟ ਦੀ ਵੀ ਇਹੋ ਹੀ ਹਾਲਤ ਆ,
ਠੀਕ।
ਦੋਨੋਂ ਗਵਰਨਮੈਂਟ ਦੀ ਮਾੜੀ ਹਾਲਤ ਆ।